ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਜਾ ਰਹੇ ਹਾਂ ਜੀ Aeroplane restaurant ਵਿੱਚ ਲੰਚ ਕਰਨ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਦੱਸਾਂਗੇ ਸਾਰੀ ਗੱਲਬਾਤ।
ਪਹਿਲਾਂ ਆਪਾਂ ਏਅਰਪੋਰਟ ਤੇ ਪਹੁੰਚ ਜਾਈਏ।
ਪਹਿਲਾਂ ਅਸੀਂ ਜਾ ਰਹੇ ਹਾਂ ਜੀ, ਸਾਡੇ ਮਦਰ ਇਨ ਲੋ ਆ ਰਹੇ ਆ ਦੁਬਈ ਤੋਂ। ਪਿਛਲੇ ਚਾਰ ਦਿਨਾਂ ਤੋਂ ਲਗਾਤਾਰ ਟਰਾਈ ਕਰ ਰਹੇ ਸੀ ਫਲਾਈਟ ਲੈਣ ਦੀ, ਤੇ ਲਗਾਤਾਰ ਫਲਾਈਟਾਂ ਕੈਂਸਲ ਹੋ ਰਹੀਆਂ।
ਓਏ ਹਾਏ, ਇਹ ਨਾ ਪਾ ਦਿਓ।
ਪਿਛਲੇ ਚਾਰ ਦਿਨਾਂ ਵਿੱਚ ਤਰੇਹਠ ਫਲਾਈਟਾਂ ਕੈਂਸਲ ਹੋ ਗਈਆਂ, ਤੇ ਅੱਜ ਉਹਨਾਂ ਨੂੰ ਸਵੇਰੇ ਹੀ ਸਪਾਈਸ ਜੈਟ ਦੀ ਮਿਲੀ ਆ, ਜਿਹੜੀ ਕਿ ਅੰਮ੍ਰਿਤਸਰ ਲੈਂਡ ਹੋਣੀ ਆ। ਤੇ ਇਹ ਆ ਜੀ ਜਲੰਧਰ ਤੋਂ ਅੰਮ੍ਰਿਤਸਰ ਵਾਲਾ ਰੋਡ। ਵੈਸੇ ਤਾਂ ਸਾਨੂੰ ਸ਼ਾਰਟਕਟ ਪੈਂਦਾ ਟਾਂਡੇ ਤੋਂ ਅੰਮ੍ਰਿਤਸਰ, ਪਰ ਉਹ ਰੋਡ ਬਹੁਤ ਹੀ ਮਤਲਬ ਟੁੱਟਾ ਹੋਇਆ, ਖਰਾਬ ਆ, ਤੇ ਅਸੀਂ ਵਧੀਆ ਸੜਕ ਥਾਣੀ ਆ ਰਹੇ ਆ, ਜਿਹੜੀ ਕਿ ਐਨ ਸਾਫ਼ ਆ, ਟੂ ਵੇ ਬਣੀ ਓ ਆ, ਦੇਖਣ ਵਾਲੀ ਆ, ਸਾਫ਼ ਸੁਥਰੀ ਆ। ਇੱਧਰ ਸੁਰਖੀ ਬਿੰਦੀ ਲੱਗੀ ਜਾਂਦੀ ਆ ਲਗਾਤਾਰ, ਸੰਗਣੇ ਮੰਗਣੇ ਹੀ ਨਹੀਂ ਪੂਰੇ ਹੁੰਦੇ ਜਨਾਨੀਆਂ ਦੇ।
ਚਪੇੜ ਮਾਰਦਾ ਨੀ।
ਸਾਡਾ ਦੇਖ ਲਓ, ਆਰਾਮ ਨਾਲ ਪੈਂਟ ਕਮੀਜ਼ ਪਾਈ ਦਾ ਤੁਰ ਕੇ ਆ ਗਏ ਆ, ਕੋਈ ਹੈ ਨਹੀਂ ਵੀ ਮੂੰਹ ਤੇ ਕੁਝ ਲਾਉਣਾ ਜਾਂ ਕੀ ਕਰਨਾ ਆ।
ਓਹੋ ਹੋ, ਕਰੀਮ ਸਾਰੀ ਮੇਰੀ ਲਾ ਲਈ।
ਕਰੀਮ ਮੈਂ ਤਾਂ ਲਾਉਣਾ ਹੋਣਾ ਕਿਉਂਕਿ ਮੇਰੇ ਥੋੜ੍ਹੀ ਜਿਹੀ ਉਹ ਹੋ ਜਾਂਦੀ ਆ, ਰਫਨੈਸ ਜਿਹੀ ਹੋ ਜਾਂਦੀ ਫੇਸ ਤੇ, ਤਾਂ ਕਰਕੇ। ਕੀ ਆ ਉਹ ਜੀ, ਸੜਕ ਕਿੰਨੀ ਸਾਫ਼ ਆ, ਸਾਫ਼ ਸੁਥਰੀ ਆ। ਜਿਹਨੇ ਵੀ ਅੰਮ੍ਰਿਤਸਰ ਆਉਣਾ ਹੁੰਦਾ ਨਾ, ਆਹ ਰੋਡ ਥਾਣੀ ਆਇਆ ਕਰੋ, ਜਲੰਧਰ ਟੂ ਅੰਮ੍ਰਿਤਸਰ ਹਾਈਵੇ ਆ ਜਿਹੜਾ। ਤੇ ਅਸੀਂ ਪਹੁੰਚ ਗਏ ਆ ਜੀ ਜੰਡਿਆਲਾ ਗੁਰੂ, ਤੇ ਇੱਥੋਂ ਅੰਮ੍ਰਿਤਸਰ ਪੈਂਤੀ ਕੁ ਕਿਲੋਮੀਟਰ ਤੇ ਆ। ਤੇ ਪਹਿਲਾਂ ਜਾਣਾ ਆ ਅਸੀਂ ਏਅਰੋ ਏਅਰਪੋਰਟ, ਤੇ ਫਿਰ ਆਉਂਦੇ ਹੋਏ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ Aeroplane restaurant ਦੇ। ਹਵੇਲੀ ਰਾਈਟ ਹੈਂਡ ਸਾਈਡ ਆ, ਤੁਸੀਂ ਦੇਖ ਸਕਦੇ ਆ, ਤੇ ਇਹਦੇ ਬਿਲਕੁਲ ਲੈਫਟ ਹੈਂਡ ਸਾਈਡ ਤੇ ਥੋੜ੍ਹਾ ਜਿਹਾ ਗਾਂਹ ਜਾ ਕੇ Aeroplane restaurant ਖੁੱਲ੍ਹਿਆ ਨਵਾਂ, ਜਿਹੜਾ ਕਿ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਉਣੇ ਨੇ ਪੂਰੇ ਅੰਦਰ ਵੜ ਕੇ ਇਹਦੇ। ਅੱਜ ਖਾਣਾ ਵੀ ਖਾ ਕੇ ਦੇਖਾਂਗੇ ਕਿੱਦਾਂ ਦਾ, ਤੇ ਵਿੱਚੋਂ ਵੀ ਤੁਹਾਨੂੰ ਦਿਖਾਵਾਂਗੇ ਚੰਗੀ ਤਰ੍ਹਾਂ ਵੀ ਕੀ ਕੀ ਫੈਸਿਲਿਟੀਜ਼ ਆ ਇਹਦੇ ਵਿੱਚ, ਕਿੱਦਾਂ ਦਾ ਖਾਣਾ ਪਾਣਾ, ਸਾਰਾ ਕੁਝ ਤੁਹਾਨੂੰ ਅੱਜ ਦਿਖਾਵਾਂਗੇ। ਲਓ ਜੀ, ਅਸੀਂ ਐਂਟਰ ਹੋ ਗਏ ਹਾਂ ਅੰਮ੍ਰਿਤਸਰ, ਤੇ ਪਹਿਲਾਂ ਅਸੀਂ ਜਾ ਰਹੇ ਹਾਂ ਏਅਰਪੋਰਟ ਵੱਲ ਨੂੰ। ਹੁਣ ਤੇ ਇਹਨਾਂ ਨੇ ਅੰਮ੍ਰਿਤਸਰ ਨੂੰ ਵੀ ਪੂਰਾ ਰੈਨੋਵੇਟ ਕਰਤਾ ਆ। ਪਹਿਲਾਂ ਇੰਨੀ ਸਾਫ਼ ਸਫਾਈ ਨਹੀਂ ਹੁੰਦੀ ਸੀ, ਹੁਣ ਤਾਂ ਚੰਡੀਗੜ੍ਹ ਹੀ ਬਣਾਈ ਜਾਂਦੇ ਆ ਇਹਨੂੰ ਹੌਲੀ ਹੌਲੀ। ਤੇ ਤੁਸੀਂ ਦੇਖ ਸਕਦੇ ਆ ਜੀ, ਰੋਡ ਕਿੰਨੀ ਵਧੀਆ ਬਣਾ ਦਿੱਤੀ ਆ, ਰੈਨੋਵੇਟ ਕਰਤੀ ਆ ਪੂਰੀ। ਏਅਰਪੋਰਟ ਰੋਡ ਆ ਇਹ। ਤੇ ਅਸੀਂ ਆ ਗਏ ਆ ਜੀ ਅੰਮ੍ਰਿਤਸਰ ਏਅਰਪੋਰਟ ਦੇ ਅੰਦਰ, ਐਂਟਰ ਕਰ ਗਏ ਆ।
ਖੜੇ ਦਿਸ ਪਏ, ਦਿਸ ਪਏ ਤੁਸੀਂ ਪਿੱਛੇ ਤੁਹਾਡੇ, ਪਿੱਛੇ ਆ ਤੁਹਾਡੇ ਇੱਧਰ।
ਤੇ ਅਸੀਂ ਆ ਗਏ ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਹਵਾਈ ਅੱਡਾ, ਜਿਹੜਾ ਕਿ Aeroplane restaurant ਖੁੱਲਿਆ ਹੋਇਆ ਨੀਅਰ ਅੰਮ੍ਰਿਤਸਰ। ਪਹਿਲਾਂ ਅਸੀਂ ਏਅਰਪੋਰਟ ਗਏ ਸੀ ਤੇ ਏਅਰਪੋਰਟ ਤੋਂ ਹੁਣ ਸਿੱਧਾ ਅਸੀਂ ਆਏ ਹਾਂ ਇੱਥੇ ਲੰਚ ਕਰਨ ਲਈ। ਤੇ ਵਿਊ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਵਿਊ ਬਣਾਇਆ ਹੋਇਆ ਇਹਨਾਂ ਨੇ। ਥੱਲੇ ਛੋਟੇ Aeroplane ਵੀ ਬਣਾਏ ਹੋਏ ਆ, ਨਿਆਣਿਆਂ ਦੇ ਝੂਲੇ। ਤੇ ਬਾਕੀ ਕਰੋ ਚੈੱਕ। ਤੇ ਆਇਆ ਜੀ ਆਪਣਾ ਵੇਟਿੰਗ ਰੂਮ ਇਹਨਾਂ ਦਾ। ਤੇ ਇੱਧਰਲੀ ਸਾਈਡ ਟਿਕਟ ਕਾਊਂਟਰ ਬਣਾਇਆ ਹੋਇਆ, ਟਿਕਟ ਚੈੱਕ ਕਰਕੇ ਤਾਂ ਫਿਰ ਭੇਜਦੇ ਆ। ਪਹਿਲਾਂ ਜਿੰਨੇ ਜਾਣੇ ਹੁੰਦੇ ਆ, ਜਿੰਨੀ ਸੀਟਸ ਅਵੇਲੇਬਲ ਹੁੰਦੀ, ਉਹਦੇ ਹਿਸਾਬ ਨਾਲ ਭੇਜਦੇ ਆ ਅੰਦਰ। ਕਾਪੀ ਕੀਤੀ ਹੋਈ ਆ ਰੀਅਲ ਦੀ ਪੂਰੀ ਕਾਪੀ ਪੂਰੀ ਓਰੀਜਨਲ ਦੀ ਕੀਤੀ ਆ ਜੀ ਇਹਨਾਂ ਨੇ। ਤੁਸੀਂ ਦੇਖ ਸਕਦੇ ਹੋ, ਇਹ ਐਂਟਰੀ ਹੁੰਦੀ ਜੀ ਇੱਥੋਂ ਤੇ ਪੂਰੀ ਓਰੀਜਨਲ ਵਾਲੀ ਫੀਲਿੰਗ।
कितने मेंबर हो?
ਫਾਈਵ
फाइव है।
ਇੱਥੇ ਬਹਿ ਜਾਈਏ ਜਾਂ ਅੱਗੇ ਚਲੀਏ?
बैठ जाओ, ਅੱਗੇ मैं खाली हो रही है, मैं चेंज करवा देता हूँ, दो मिनट रुकिए आप।
ਇੱਥੇ ਫੋਰ ਸੀਟਸ ਆ।
हाँ ना, पाँच वाली खाली हो रही है, मैं करवा देता हूँ, कोई दो मिनट रुकिए।
ਠੀਕ ਆ। ਤੇ ਕਾਫੀ ਲੋਕ ਆਏ ਹੋਏ ਨੇ, ਪੂਰੇ ਓਰੀਜਨਲ ਵਾਲੀ ਵਾਈਬ ਦਿੰਦੇ ਪਏ ਆ। ਦੋ ਢਾਈ ਸੌ ਬੰਦੇ ਦੀ ਅਰੇਂਜਮੈਂਟ ਹੈਗਾ ਇੱਥੇ ਉੱਦਾਂ। ਤੇ ਜਿੰਨੇ ਵੀ ਲੋਕ ਖਾਣ ਪੀਣ ਆਏ ਆ, ਸਾਰੇ ਫੋਟੋਆਂ ਦੁਆਲੇ ਹੋਏ ਹੋ ਆ ਮੇਰੇ ਵਾਂਗੂ। ਆ ਆ
ਹਾਂਜੀ, ਬਸ ਇੱਕ ਮਿੰਟ ਮੈਂ।
ਤੇ ਦੇਖ ਸਕਦੇ ਆ ਜੀ, ਅਰੇਂਜਮੈਂਟ ਚੈੱਕ ਕਰ ਸਕਦੇ ਆ ਇੱਥੇ ਦਾ। ਬਹੁਤ ਹੀ ਵਧੀਆ ਏਸੀ ਪੂਰਾ ਚੱਲਦਾ ਹੋਇਆ ਵਿੱਚ, ਕੋਈ ਗਰਮੀ ਗੁਰਮੀ ਵਾਲਾ ਚੱਕਰ ਨਹੀਂ ਹੈਗਾ।
ਤੁਹਾਡੀ ਕਿੱਥੇ ਪਾਪਾ ਨੂੰ ਕਹੋ ਬਫੇ ਆ ਗਏ, ਵਾਪਸ ਆ ਗਏ ਆਪਾਂ ਫੇਰ ਤੁਹਾਡੇ ਕੋਲ।
ਸਾਫ ਸਫਾਈ ਦਾ ਬਹੁਤ ਧਿਆਨ ਰੱਖਦੇ ਬੰਦੇ ਇਹ। ਤੇ ਮੀਨੂ ਤੁਸੀਂ ਚੈੱਕ ਕਰ ਸਕਦੇ ਆ ਜੀ, ਮੌਕਟੇਲਸ, ਸਲਾਦ ਸਟਾਰਟ ਟੋਟਲ ਵੀ ਕਰ ਲੈਂਦੇ ਆ।
ਰੋਟੀ ਦਿੱਤੀ ਰੋਟੀ ਨਹੀਂ, ਹਾਂ ਹਾਂ,
ਅੱਗੇ ਕੱਢ
ਇੱਧਰ ਆ।
ਇੰਡੀਅਨ ਮੇਨ ਕੋਰਸ।
ਦਾਲ ਮੱਖਣੀ, ਰੁਕੋ।
ਜੇ ਰੋਟੀ ਖਾਣੀ ਫਿਰ ਆਹ ਆ।
ਨਹੀਂ ਖਾਣਾ ਆਪਾਂ।
ਅੱਗਾਂ ਕੀ ਆ, ਸਾਰਾ ਦਿਖਾ ਦੇ ਇੱਕ ਵਾਰ।
ਠੀਕ ਆ।
ਇੱਧਰ ਰਾਈਸ ਆ, ਤੰਦੂਰੀ ਬ੍ਰੈਡ, ਰਾਇਤਾ, ਪੀਜ਼ਾ, Chinese starters, Chinese main course ਵੀ ਹੈਗੇ ਆ ਜੀ।
Chinese ਆ। ਉਹ ਚਾਈਨੀਜ਼ ਖਾ ਲਾਂਗੇ, ਚਾਉਮੀਨ।
Noodles and rice, ice cream, desserts.
Noodle ਖਾਣੇ, ਨਿਊਡਲ ਖਾਣੇ।
ਅੱਗੇ ਵੀ ਪੜ੍ਹ ਲਓ।
ਛੇ ਬਟਰ ਰੋਟੀ, ਇੱਕ ਹਵਾਈ ਅੱਡਾ ਸਪੈਸ਼ਲ ਸਪਾਈਸੀ ਨਿਊਡਲ ਐਂਡ ਇੱਕ ਆਪਕਾ ਸੈਲਡ ਹੋ ਗਿਆ।
ਹਾਂਜੀ, ਦਹੀਂ ਦੁਹੀਂ ਤਾਂ ਨਹੀਂ ਲੈਣਾ?
ਨਹੀਂ ਨਹੀਂ।
ਠੀਕ ਹੈ ਮੈਮ, ਕਰ ਦਿਓ। ਅਸੀਂ ਇਹਦੇ ਵਿੱਚੋਂ ਇੱਕ ਦਾਲ ਮੱਖਣੀ, ਇੱਕ ਕੜਾਹੀ ਪਨੀਰ, ਇੱਕ ਮਿਕਸ ਵੈਜੀਟੇਬਲ ਆਰਡਰ ਕੀਤਾ ਆ ਅਤੇ ਸਾਡੇ ਨਾਲ ਬਟਰ ਰੋਟੀ ਹੋ ਗਈ ਅਤੇ ਨਿਆਣਿਆਂ ਲਈ ਅਸੀਂ ਆਰਡਰ ਕੀਤਾ ਆ ਇੱਕ ਇਹਨਾਂ ਦਾ ਇੱਥੇ ਦਾ ਹੈਗਾ ਆ ਸਪੈਸ਼ਲ ਹਵਾਈ ਅੱਡਾ ਹੋਟ ਸਪਾਈਸੀ ਨੂਡਲ ਕੀਤਾ ਆ। ਅਤੇ ਬਾਕੀ ਤੁਹਾਨੂੰ ਅਸੀਂ ਖਾ ਕੇ ਡਿਟੇਲ ਦਿੰਦੇ ਹਾਂ ਵੀ ਕਿਹੋ ਜਿਹਾ ਹੈਗਾ ਇਹਨਾਂ ਦਾ ਖਾਣਾ ਦਾਣਾ। ਕੱਲੀ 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 ਸੈਲਫੀਆਂ ਲਈ ਜਾਂਦੀ ਆ ਆਪਣੀਆਂ, ਇਹ ਨਹੀਂ ਵੀ ਘਰ ਵਾਲੇ ਨੂੰ ਵੀ ਵਿੱਚ ਲੈਣਾ।
ਆਪਾਂ ਅਮਰੀਕਾ ਚੱਲੇ। ਇਹ ਕਰ ਬੈ ਤੂੰ ਪਿਛਲੇ ਤੂੰ ਵੀ।
ਕੱਲੀ ਕੱਲੀ ਸੈਲਫੀਆਂ ਲਈ ਜਾਂਦੀ ਆ, ਦੇਖੋ ਹਾਲ। ਇੱਦਾਂ ਨਹੀਂ ਆਉਣਾ, ਮੈਂ ਉੱਧਰੋਂ ਖਿੱਚੂੰਗੀ ਫੇਰ ਆਉਣਾ। ਹਾਂ, ਹੁਣ ਆਉਣਾ। ਆ ਹੁਣ ਲੱਗੀ ਆ ਜੀ, ਕਹਿ ਕੇ ਕਰਵਾਈ ਆ ਇੱਕ ਫੋਟੋ ਮੈਂ, ਦੇਖ ਲਓ ਹਾਲ। ਇੱਕ ਗੱਲ ਨੋਟ ਕੀਤੀ ਆ, ਸਾਰੇ ਜਾਣੇ ਨਾ ਇੱਥੇ ਫੋਟੋ ਖਿੱਚਣ ਹੀ ਆਉਂਦੇ ਆ ਸਾਰੇ। ਕੋਈ ਬੰਦਾ ਹੋਊਗਾ ਜਿਹਨੇ ਨਹੀਂ ਫੋਟੋ ਖਿੱਚੀ, ਤਕਰੀਬਨ ਉੱਦਾਂ ਸਾਰੇ ਹੀ ਉਹ ਸਾਡੇ ਵਰਗੇ ਹੀ ਆ। ਅਸੀਂ ਵੀ ਵਿੱਚ ਹੀ ਆਉਂਦੇ ਆ, ਅਸੀਂ ਬਲੌਗ ਬਣਾਉਣ ਆਏ ਆ ਸਪੈਸ਼ਲ। ਅਤੇ ਬਾਕੀ ਹੌਲੀ ਹੌਲੀ ਤੁਹਾਨੂੰ ਖਾ ਕੇ ਦੱਸਦੇ ਹਾਂ, ਡਿਟੇਲ ਦਿੰਦੇ ਹਾਂ ਜੀ।
ਪਾਪਾ ਨੇ ਕਹਿਣਾ ਪਤਾ ਕਿੱਥੇ ਚੱਲੇ ਇਹ ਜਹਾਜ਼ ਤੇ।
ਪਲੇਟਾਂ ਦਾ ਸਾਈਜ਼ ਦੇਖੋ, ਜਿੱਦਾਂ ਚਕਲਾ ਨਹੀਂ ਹੁੰਦਾ ਜਿਹਤੇ ਰੋਟੀ ਵੇਲੀ ਦੀ ਆ, ਉਹ ਸਾਈਜ਼ ਆ ਜੀ ਪਲੇਟਾਂ ਦਾ। ਅਤੇ ਖਾਣਾ ਚੈੱਕ ਕਰ ਸਕਦੇ ਆ ਜੀ। ਖਾਣਾ ਸਾਡਾ ਆ ਗਿਆ, ਦਸ ਮਿੰਟ ਵੇਟ ਕਰਨੀ ਪਈ ਆ। ਅਤੇ ਬਾਕੀ ਤੁਹਾਨੂੰ ਖਾ ਕੇ ਫਿਰ ਦੱਸਦੇ ਹਾਂ ਵੀ ਕਿਹੋ ਜਿਹਾ ਆ। ਇਹ ਇਹਨਾਂ ਦਾ ਸਪੈਸ਼ਲ ਸੈਲਡ ਆ। ਬਾਕੀ ਸਾਡਾ ਕੜਾਹੀ ਪਨੀਰ ਨਾਲ ਮਿਕਸ ਸਬਜ਼ੀ ਅਤੇ ਨਾਲ ਦਾਲ ਮੱਖਣੀ ਮੇਰੀ ਫੇਵਰੇਟ, ਨਾਲ ਸਿਰਕੇ ਵਾਲਾ ਸਲਾਦ ਵੀ ਹੈਗਾ ਆਪਣਾ ਗੰਢਾ। ਬਾਕੀ ਖਾ ਕੇ ਐਕਸਪੀਰੀਅੰਸ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਅਤੇ ਤੁਹਾਡੇ ਨਾਲ ਇੱਕ ਗੱਲ ਮੈਂ ਸ਼ੇਅਰ ਕਰਨ ਲੱਗਾ ਵੀ ਹੁਣੇ ਅਸੀਂ ਨਾ ਇੱਥੇ ਲੰਚ ਕਰਦੇ ਪਏ ਸੀ, ਡਿਨਰ ਕਰਦੇ ਪਏ ਸੀ, ਅਤੇ ਇਹਨਾਂ ਦਾ ਸਪੈਸ਼ਲ ਸੈਲਡ ਆਇਆ ਸੀ ਸਾਡੇ ਕੋਲ, ਜਿਹੜਾ ਇਹਨਾਂ ਨੇ ਸਪੈਸ਼ਲ ਸਾਨੂੰ, ਮੈਂ ਤਾਂ ਉੱਦਾਂ ਗਰੀਨ ਸੈਲਡ ਮੰਗਵਾਉਣ ਲੱਗਾ ਸੀ, ਇਹਨਾਂ ਨੇ ਆਪ ਹੀ ਕਿਹਾ ਵੀ ਸਾਡਾ ਸਪੈਸ਼ਲ ਸੈਲਡ ਲਓ, ਵਧੀਆ ਹੁੰਦਾ। ਅਤੇ ਵਿੱਚ ਬੰਦ ਗੋਭੀ ਦੇ ਵਿੱਚੋਂ ਕੀੜਾ ਤੁਰਦਾ ਹੋਇਆ ਕੀੜਾ ਜਿਉਂਦਾ ਨਿਕਲਿਆ, ਜਿਹੜਾ ਕਿ ਮੈਂ ਇਹਨਾਂ ਦੇ ਇਹਨਾਂ ਦੇ ਮੈਨੇਜਰ ਨੂੰ ਮੈਂ ਫੜਾ ਕੇ ਆਇਆ ਉੱਥੇ, ਅਤੇ ਉਹਨੇ ਮੂਹਰਿਓਂ ਮਾਫੀਆਂ ਮੰਗੀਆਂ ਵੀ ਸੌਰੀ ਆ, ਅੱਗੇ ਤੋਂ ਅਸੀਂ ਧਿਆਨ ਰੱਖਾਂਗੇ। ਪਰ ਫਿਰ ਵੀ ਇਹ ਚੀਜ਼ ਗਲਤ ਆ। ਹੁਣ ਮੇਰੇ ਅੰਦਰ ਲੰਘ ਜਾਂਦਾ ਤਾਂ ਉਹ ਪਤਾ ਨਹੀਂ ਕੀ ਕੁਛ ਕਰ ਦੇਣਾ ਸੀ ਉਹਨੇ ਨੁਕਸਾਨ ਅੰਦਰ। ਤਾਂ ਉਹ ਤਾਂ ਮੇਰੀ ਨਿਗਾਹ ਪੈ ਗਈ, ਮੈਂ ਤਾਂ ਕਰਕੇ ਦੇਖ ਲਿਆ। ਅਤੇ ਖਾਣਾ ਤਾਂ ਅਸੀਂ ਖਾ ਲਿਆ, ਪਰ ਜਿਹੜੀ ਉਹ ਚੀਜ਼ ਦੇਖੀ ਆ ਉਹਦੇ ਵਿੱਚ ਸਲੈਡ ਸੈਲਡ ਦੇ ਵਿੱਚ ਉਹਨੇ ਮੂੰਹ ਦਾ ਸਵਾਦ ਹੀ ਖਰਾਬ ਕਰਤਾ ਸਾਡਾ ਸਾਰਾ। ਅਤੇ ਬਾਕੀ ਇਹਨਾਂ ਨੂੰ ਕਿਹਾ ਵੀ ਅੱਗੇ ਤੋਂ ਧਿਆਨ ਰੱਖਿਓ, ਧਿਆਨ ਨਾਲ ਪਾਇਆ ਕਰੋ। ਆਹ ਰਸ ਮਲਾਈ ਸਾਨੂੰ ਕੰਪਲੀਮੈਂਟਰੀ ਦਿੱਤੀ ਆ ਵੀ ਇਹ ਬੋਲਣ ਨਾ ਵੀ ਸਾਡੇ ਸਲਾਦ ਵਿੱਚੋਂ ਕੀੜਾ ਨਿਕਲਿਆ, ਇਹ ਤਾਂ ਕਰਕੇ ਸਾਨੂੰ ਦਿੱਤੀ ਗਈ ਆ ਸਾਡਾ ਮੂੰਹ ਬੰਦ ਕਰਨ ਲਈ। ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਨਹੀਂ ਬੰਦ ਕਰਨਾ। ਉਹ ਕੀੜਾ ਮੈਂ ਸਾਡੇ ਸਾਡੀ ਗਲੀ ਦੇ ਵਿੱਚ ਹੀ ਕੇਸ ਹੋਇਆ ਵੀ ਉਹ ਜਨਾਨੀ ਦੇ ਦਿਮਾਗ 'ਚ ਚਲ ਗਿਆ ਸੀ ਅਤੇ ਉਹ ਦਿਮਾਗ 'ਚ ਜਾਣ ਨਾਲ ਉਹਦੀ ਮੌਤ ਹੋ ਗਈ ਸੀ। ਅਤੇ ਮੈਨੂੰ ਤਾਂ ਉਸ ਤਰ੍ਹਾਂ ਦਾ ਖਾਣ ਤੋਂ ਬਾਅਦ ਡਰ ਹੀ ਲੱਗ ਰਿਹਾ, ਮੈਂ ਇਹਨਾਂ ਨੂੰ ਵਾਪਸ ਕਰਿਆ ਸਾਰਾ ਹੀ, ਅਤੇ ਮੈਨੂੰ ਤਾਂ ਬਿਲਕੁਲ ਨਹੀਂ ਪਸੰਦ ਆਈ ਇਹ ਚੀਜ਼। ਮੈਂ ਕਹਿ ਕੇ ਆਇਆ ਸਪੈਸ਼ਲ ਵੀ ਅੱਗੇ ਤੋਂ ਧਿਆਨ ਰੱਖਿਓ ਜੀ ਆਪਣਾ ਇਸ ਹਿਸਾਬ ਨਾਲ। ਤਾਂ ਚਲੋ ਜੀ, ਇਹਨਾਂ ਦਾ ਸਾਰਾ ਕੁਛ ਵਧੀਆ ਸੀਗਾ, ਬਹੁਤ ਵਧੀਆ ਸੀ ਖਾਣਾ ਪੀਣਾ, ਪਰ ਜਿਹੜਾ ਇਹਨਾਂ ਨੇ ਆਪਣਾ ਸਪੈਸ਼ਲ ਸੈਲਡ ਦਿੱਤਾ ਅਤੇ ਉਹਦੇ ਵਿੱਚ ਨਿਕਲਿਆ ਕੀੜਾ, ਜਿਹਦੇ 'ਚ ਮੇਰੇ ਅਚਾਨਕ ਨਿਗਾਹ ਪੈ ਗਈ।
ਲੈ ਬਸ ਕਰ ਹੁਣ, ਕਿੰਨੇ ਵਾਰੀ ਬੋਲੀ ਜਾਣਾ ਆ।
ਇੰਨੇ ਤਾਂ ਮੈਨੂੰ ਵੀ ਨਹੀਂ ਦਿਖਣਾ ਸੀ। ਉਹ ਮੈਂ ਉਹਨਾਂ ਨੂੰ ਦੱਸ ਆਇਆ ਵੀ ਅੱਗੇ ਤੋਂ ਧਿਆਨ ਰੱਖਿਆ ਕਰੋ, ਖਾਣੇ ਵਾਲੀ ਚੀਜ਼ ਆ। ਬੰਦ ਗੋਭੀ ਦੇ ਵਿੱਚ ਕੀੜਾ ਸੀਗਾ, ਜਿਹੜਾ ਕਿ ਦਿਮਾਗ ਦੇ ਵਿੱਚ ਵੜ ਕੇ ਬੰਦੇ ਦੀ ਡੈਥ ਦਾ ਕਾਰਨ ਵੀ ਬਣ ਸਕਦਾ। ਸੋ ਅੱਗੇ ਤੋਂ ਧਿਆਨ ਰੱਖਣ ਲਈ ਕਿਹਾ ਇਹਨਾਂ ਨੂੰ। ਅਤੇ ਬਾਕੀ ਸਾਡਾ ਬਲੌਗ ਦੇਖਿਓ ਅਤੇ ਵਿੱਚ ਦੱਸਿਓ ਕੀ ਕੋਈ ਸਾਡੇ 'ਚ ਘਾਟ ਆ, ਉਹ ਵੀ ਅਸੀਂ ਅੱਗੇ ਤੋਂ ਪੂਰੀ ਕਰਾਂਗੇ। ਕਮੈਂਟ ਕਰਿਓ, ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਬਾਏ ਬਾਏ।